ਉਧਰ ਲੁਧਿਆਣਾ ਰੇਲਵੇ ਸਟੇਸ਼ਨ ਤੋਂ ਬੱਚਾ ਚੋਰੀ ਹੋਇਆ। 1 ਸਾਲ ਦਾ ਬੱਚਾ ਹੈ ਜੋ ਚੋਰੀ ਕਰਕੇ ਇੱਕ ਮਹਿਲਾ ਫਰਾਰ ਹੋ ਗਈ ਹੈ। ਬੱਚੇ ਨੂੰ ਲੈ ਕੇ ਜਾਂਦੀ ਹੋਈ ਹੈ ਮਹਿਲਾ CCTV ਦੇ ਵਿੱਚ ਵੀ ਨਜ਼ਰ ਆ ਰਹੀ ਹੈ, ਉਸ ਦੇ ਵਿੱਚ ਕੈਦ ਹੋਈ ਹੈ। ਤਾਂ ਰੇਲਵੇ ਸਟੇਸ਼ਨ ਤੇ ਦੋ ਬੱਚਿਆਂ ਦੇ ਨਾਲ ਸੁੱਤੀ ਪਈ ਸੀ ਮਾਂ ਔਰ ਸੁੱਤੀ ਪਈ ਮਾਂ ਦੇ ਨੇੜੇ ਪਏ ਬੱਚੇ ਨੂੰ ਲੈ ਕੇ ਮਹਿਲਾ ਫਰਾਰ ਹੋ ਗਈ। ਔਰ 16 ਸਤੰਬਰ ਰਾਤ 2:15 ਵਜੇ ਦੇ ਕਰੀਬ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਔਰ ਹੁਣ ਇਸ ਦੀ CCTV ਸਾਹਮਣੇ ਆਈ ਹੈ। ਇਸ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਇਹ ਕਾਲੇ ਰੰਗ ਦਾ ਸੂਟ ਪਾਇਆ ਇਸ ਮਹਿਲਾ ਨੇ ਔਰ ਇਹ ਮਹਿਲਾ ਬੱਚਾ ਚੁੱਕ ਕੇ ਫਰਾਰ ਹੋ ਰਹੀ ਹੈ, ਯਾਨੀ ਕਿ ਇੱਥੋਂ ਜਾ ਰਹੀ ਹੈ। ਤਾਂ ਰਾਤ ਦੀ ਘਟਨਾ ਹੈ, ਰਾਤ ਵੇਲੇ ਇਹ ਮਾਂ ਸੁੱਤੀ ਪਈ ਸੀ ਆਪਣੇ ਦੋਵੇਂ ਬੱਚੇ ਲੈ ਕੇ ਔਰ ਮਹਿਜ਼ ਇਹ ਮਾਸੂਮ 1 ਸਾਲ ਦਾ ਹੈ ਜਿਸ ਨੂੰ ਚੋਰੀ ਕੀਤਾ ਗਿਆ ਹੈ। ਰੇਲਵੇ ਸਟੇਸ਼ਨ ਤੇ ਬੱਚਾ ਚੋਰੀ ਹੋਇਆ ਹੈ। ਲੁਧਿਆਣਾ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਮਹਿਲਾ ਜਿਹੜੀ ਹੈ ਉਹ ਬੱਚਾ ਚੁੱਕ ਕੇ ਇੱਥੋਂ ਜਾ ਰਹੀ ਹੈ। ਸੁਭਾਵਿਕ ਤੌਰ ਤੇ ਇੱਕ ਮਾਂ ਦਾ ਬੱਚਾ ਜੋ ਦੋਸਤੋ ਇਸ ਤਰੀਕੇ ਦੇ ਨਾਲ ਵੱਖ ਹੋਇਆ, ਉਸ ਨੂੰ ਕਿਡਨੈਪ ਕੀਤਾ ਗਿਆ ਤਾਂ ਕੀ ਹਾਲ ਹੋਏਗਾ। ਰਜਿੰਦਰ ਮੇਰੇ ਸਹਿਯੋਗੀ ਨੇ ਫੋਨ ਲਾਈਨ ਤੇ। ਰਜਿੰਦਰ, ਕੀ ਕੁਝ ਹੋਰ ਜਾਣਕਾਰੀ ਹੈ ਇਸ ਮਾਮਲੇ ਦੇ ਵਿੱਚ, ਕਿਉਂਕਿ CCTV ਸਾਹਮਣੇ ਆ ਗਈ ਹੈ, ਮਹਿਲਾ ਇਸ 'ਚ ਕੈਦ ਹੋਈ ਹੈ, ਪੁਲਿਸ ਕਿੱਥੋਂ ਤੱਕ ਇਹ ਕੇਸ ਟ੍ਰੇਸ ਕਰ ਪਾਈ ਹੈ?
ਦੇਖੋ, ਬਿਲਕੁਲ ਫਿਲਹਾਲ ਅਗਰ ਗੱਲ ਕਰੀਏ ਤਾਂ ਪੁਲਿਸ ਇਸ ਮਾਮਲੇ ਦੇ ਵਿੱਚ ਜ਼ਰੂਰ ਜਾਂਚ ਕਰ ਰਹੀ ਹੈ, CCTV ਕੈਮਰੇ ਦੀ ਜਿਹੜੀ ਆ ਮਦਦ ਜ਼ਰੂਰ ਲੈ ਰਹੀ ਹੈ, ਪਰ ਕਿਤੇ ਨਾ ਕਿਤੇ ਇੱਕ ਸਵਾਲ ਜ਼ਰੂਰ ਖੜਾ ਹੁੰਦਾ ਹੈ ਕਿ ਲਗਾਤਾਰ ਰੇਲਵੇ ਸਟੇਸ਼ਨ ਤੇ ਅਜਿਹੀਆਂ ਜਿਹੜੀਆਂ ਘਟਨਾਵਾਂ ਨੇ ਉਹ ਸਾਹਮਣੇ ਆ ਰਹੀਆਂ ਨੇ। ਔਰ ਇਹ ਤਾਜ਼ਾ ਜਿਹੜੀ ਤਸਵੀਰ ਸਾਹਮਣੇ ਆਈ ਹੈ 16 ਸਤੰਬਰ ਰਾਤ 11 ਵਜੇ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਜਿਹੜੀ ਮਹਿਲਾ ਫਤਿਹਪੁਰ ਜਿਹੜੀ ਹੈ ਉਹ ਉੱਥੋਂ ਲੁਧਿਆਣਾ ਆਈ ਸੀ ਔਰ ਰਾਤ ਆਪਣੇ ਬੱਚਿਆਂ ਦੇ ਨਾਲ ਜੋ ਰੇਲਵੇ ਸਟੇਸ਼ਨ ਤੇ ਰਾਤ ਜ਼ਿਆਦਾ ਹੋਣ ਕਾਰਨ ਸੁੱਤੀ ਹੋਈ ਸੀ ਔਰ ਨਾਲ ਦੇ ਹੀ ਇੱਕ ਸੁੱਤੇ ਹੋਏ ਵਿਅਕਤੀ ਦੇ ਉੱਤੇ ਉਸ ਦੇ ਵੱਲੋਂ ਸ਼ੱਕ ਜਤਾਇਆ ਗਿਆ ਕਿ ਕਾਲੇ ਸੂਟ ਦੇ ਵਿੱਚ ਇੱਕ ਮਹਿਲਾ ਜੋ ਬੱਚੇ ਨੂੰ ਲੈ ਕੇ ਜਾ ਰਹੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਦਾ ਗਠਨ ਕਰ ਦਿੱਤਾ ਗਿਆ ਔਰ ਲਗਾਤਾਰ ਜਿਹੜੀ ਹੈ ਟੀਮਾਂ ਦੇ ਗਠਨ ਦੇ ਜ਼ਰੀਏ CCTV ਕੈਮਰਿਆਂ ਦੀ ਮਦਦ ਲਈ ਜਾ ਰਹੀ ਹੈ। ਤਾਂ ਉਕਤ ਮਹਿਲਾ ਨੂੰ ਜਿਹੜਾ ਲੱਭਣ ਦਾ ਜ਼ਰੂਰ ਯਤਨ ਕੀਤਾ ਜਾ ਰਿਹਾ ਕਿ ਆਖਿਰ ਕਿਸ ਮਹਿਲਾ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਪਰ ਕਿਤੇ ਨਾ ਕਿਤੇ ਪਰਿਵਾਰ ਵੱਲੋਂ ਇਸ ਗੱਲ ਨੂੰ ਲੈ ਕੇ ਜ਼ਰੂਰ ਸਵਾਲ ਜਿਹੜੇ ਆ ਖੜੇ ਕੀਤੇ ਗਏ ਨੇ ਕਿ ਉਹਨਾਂ ਦੇ ਕੋਲ ਹੀ ਸੁੱਤਾ ਹੋਇਆ ਬੱਚਾ ਜਿਹੜਾ ਉਹ ਗਾਇਬ ਹੋ ਗਿਆ। ਜੀ।
ਠੀਕ ਹੈ, ਸ਼ੁਕਰੀਆ ਬਹੁਤ ਬਹੁਤ ਰਜਿੰਦਰ ਤਮਾਮ ਜਾਣਕਾਰੀ ਲਈ। ਤਾਂ ਸੁਭਾਵਿਕ ਤੌਰ ਤੇ ਪੁਲਿਸ ਇਸ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਇਹ ਮਾਸੂਮ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਆਪਣੇ ਆਪ ਦੇ ਵਿੱਚ ਸਵਾਲ ਵੱਡੇ ਨੇ।
ਘਰ ਅਤੇ।